ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome. ਲਓ ਜੀ, ਵੀਡੀਓ ਬਣਾਉਂਦੇ ਬਣਾਉਂਦੇ ਮੈਂ ਤਾਂ ਠੀਕ ਗਈ ਸੀ,
ਹੋ ਗਿਆ ਸੀ ਕੰਮ ਜਿਹਾ,
ਹੋ ਗਿਆ ਸੀ ਕੰਮ ਜਾਂ ਬਚਤ ਰਹਿ ਗਈ। ਹਾਂਜੀ, ਅੱਜ ਆਪਣੇ ਕੰਮ ਥੋੜੇ ਜਿਹਾ ਜਲਦੀ ਮੁੱਕ ਗਏ, ਕਿਉਂਕਿ ਹੁਣ ਦੋ ਦਿਨ ਹੋ ਗਏ ਸਾਡੇ ਗੱਡੀ ਵਾਲੇ ਜਲਦੀ ਆ ਜਾਂਦੇ ਨੇ ਦੁੱਧ ਚੱਕਣ ਵਾਲੇ, ਫਿਰ ਉਹ ਰੋਟੀ ਨਹੀਂ ਖਾਂਦੇ ਹੈਗੇ।
ਦੁੱਧ ਚੱਕਣਾ।
ਐਨੇ ਕੁ ਨਾਲੇ ਤਿੰਨ ਬੰਦਿਆਂ ਦੀ ਰੋਟੀ ਨਾਲ ਵੀ ਫਿਰ ਵੀ ਬਹੁਤ ਫਰਕ ਪੈ ਜਾਂਦਾ। ਇਸ ਲਈ ਸਾਡੇ ਕੰਮ ਜਲਦੀ ਖਤਮ ਹੋ ਜਾਂਦੇ ਨੇ। ਅੱਜ ਸੋਚਿਆ ਵੀ ਇੱਧਰ ਖੇਤਾਂ 'ਚ ਮਾੜਾ ਜਿਹਾ ਗੇੜਾ ਗੂੜਾ ਮਾਰਦੇ ਆ ਵੀ ਨਾਲੇ ਚੱਲ ਇੱਧਰ ਵੀਡੀਓ ਬਣਾਉਂਦੇ ਆ ਬੈਕ ਸਾਈਡ ਤੇ ਆ ਕੇ ਹਨਾ, ਤੇ ਨਾਲੇ ਆ ਸਮਾਨ ਸਮੂਨ ਦੇਖਣਾ ਸੀ ਵੀ ਕਿਹਾ ਜਿਹਾ ਹੋ ਗਿਆ। ਹੁਣ ਥੋੜਾ ਗੋਭੀ ਗੋਭੀ ਹੋ ਗਈ ਕਿ ਨਾ, ਕੋਕਣੇ ਫਿਰਦੀ ਆ ਹਜੇ। ਹਾਂਜੀ, ਬਤਾਓ ਕੁਛ।
ਹੂੰ ਬਤਾਓ ਕੀ ਬਸ, ਅੱਜ ਤਾਂ ਆਪਾਂ ਨਹਾਤੇ ਵੇ ਹਾਂ, ਨਹਾਤੇ
ਅੱਜ ਅਸੀਂ ਭਾਈ ਸਾਜਰੇ ਨਹਾ ਧੋ ਲਏ, ਅੱਜ ਅਸੀਂ ਸਾਜਰੇ ਨਹਾ ਧੋ ਲਏ, ਸੋਹਣੇ ਸੋਹਣੇ ਬਣੇ ਫਿਰਦੇ ਅੱਜ ਤਾਂ ਅਸੀਂ।
ਮੈਂ ਲਾਤੀ ਸੀ ਅੱਜ
ਹਾਂ, ਅੱਜ ਅਸੀਂ ਲੱਗਦੇ ਆ ਵੀ ਅਸੀਂ ਕਿਸੇ ਪਾਸੇ ਗੋਹਾ ਗੂਹਾ ਚੱਕਦੇ ਉਹਨਾਂ, ਦੇਖੋ ਉੱਪਰ ਤੋਂ ਲੈ ਕੇ ਹੇਠਾਂ ਤੱਕ।
ਅਸੀਂ। ਹਾਂ, ਅੱਜ ਨਹੀਂ ਗਏ ਅਸੀਂ ਗੋਹੇ ਵਾਲੇ।
ਅੱਜ ਅਸੀਂ ਲੱਗਦੇ ਗੋਹਾ ਚੱਕਣ ਵਾਲੇ? ਨਾ, ਜੰਮੀ ਵੀ ਨਹੀਂ ਲੱਗਦੇ ਹੈਗੇ।
ਹੂੰ
ਚਲੋ ਜੀ, ਇਹ ਤਾਂ ਹਾਸੀਆਂ ਖੇਡੀਆਂ ਨੇ, ਆਪਾਂ ਮੇਨ ਮੁੱਦੇ ਤੇ ਆਉਂਦੇ ਆ, ਕੰਮ ਦੀ ਗੱਲ ਕਰਦੇ ਆ। ਲਓ ਜੀ, ਆਪਾਂ ਹੁਣ ਸਬਜ਼ੀਆਂ ਦੇਖਦੇ ਹਾਂ। ਪਹਿਲਾਂ ਮੈਨੂੰ ਲੱਗਦਾ ਹੁਣ ਸਾਡੇ ਰੈਡੀ ਹੋਈਆਂ ਨੇ ਹਜੇ ਸਬਜ਼ੀਆਂ। ਮੁੱਲ ਦੀ ਸਬਜ਼ੀ ਹੁਣ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੈ ਕਿੰਨੀ ਮਹਿੰਗੀ ਆ ਹਨਾ। ਹਰੇ ਮਟਰ ਇੱਕ ਸੌ ਵੀਹ ਰੁਪਏ ਕਿੱਲੋ ਨੇ ਗਗਨ।
ਹਾਂ,
ਸਾਡੇ ਤਾਂ ਰੋਜ਼ ਦੋ ਕੁ ਸੌ ਦੀ ਸਬਜ਼ੀ ਦੋ ਢਾਈ ਸੌ ਦੀ ਲੱਗੇ ਜਾਂਦੀ ਹੈ, ਕਿਉਂਕਿ ਜ਼ਿਆਦਾ ਬੰਦੇ ਹੁੰਦੇ ਨੇ ਰੋਟੀ ਵਾਲਿਆਂ ਦੇ। ਗੋਭੀ ਵੀ ਹੋ ਗਈ ਸਾਡੀ, ਦੇਖ ਕੇ ਆਈਏ, ਦਿਖਾਵਾਂ ਤੁਹਾਨੂੰ। ਜ਼ਿਆਦੇ ਬੰਦੇ ਹੋਣ ਕਰਕੇ ਨਾ ਸਾਡੇ ਫਿਰ ਭਾਈ ਜੀ ਦਾ ਲੰਗਰ ਆ ਜਿਹੜਾ ਜ਼ਿਆਦਾ ਚੱਲਦਾ ਰਹਿੰਦਾ।
ਵਧੀਆ ਗੱਲ ਆ।
ਹਾਂ ਚਲੋ, ਪਰਮਾਤਮਾ ਨੇ ਦਿੱਤਾ ਤਾਂ ਆਪਾਂ ਖਾਂਦੇ ਹਾਂ ਹਨਾ, ਨਹੀਂ ਕੌਣ ਹੁੰਦਾ ਕਿਸੇ ਨੂੰ ਰੋਟੀ ਖਵਾਉਣ ਵਾਲਾ ਜੇ ਰੱਬ ਨਾ ਚਾਹੇ। ਹਜੇ ਫੁੱਲ ਜੇ ਤਾਂ ਮੈਨੂੰ ਦਿਖਣ ਨਹੀਂ ਲੱਗੇਗਾ ਨਾ।
ਹੁਣ ਬਣਨ ਲੱਗ ਗਏ ਬਸ, ਹੁਣ ਤਾਂ ਦਿਨਾਂ 'ਚ ਬਣਨਗੇ।
ਚਲੋ ਹਜੇ ਬਣੇ ਨਹੀਂ ਹੈਗੇ, ਬਣ ਜਾਣਗੇ। ਗਾਜਰਾਂ ਕਿੱਥੇ ਨੇ? ਉਹ ਸੀ ਗਾਜਰਾਂ ਦਾ ਬਥੇਰਾ ਸੇਜਾ ਖੜਾ। ਤੇ ਬਾਕੀ ਚਲੋ ਸਾਰਾ ਸਮਾਨ ਦੇਖੋ ਵਧੀਆ ਹੋਇਆ ਪਿਆ। ਹਾਂਜੀ, ਹੁਣ ਆਪਾਂ ਕਰੀਏ ਕੰਮ ਦੀ ਗੱਲਬਾਤ।
ਇੱਕ ਆ ਵੀਡੀਓ ਦੇ ਕਮੈਂਟ ਆਉਂਦੇ ਜਿਹੜੇ ਆਪਾਂ ਉਹ ਗੱਲਾਂ ਕਰਾਂਗੇ ਅੱਜ, ਰਿਪਲਾਈ ਕਮੈਂਟਾਂ ਦੇ।
ਹਾਂ, ਆਪਾਂ ਇਹਨਾਂ ਦੇ ਰਿਪਲਾਈ ਕਰਦੇ ਆ ਹੁਣ। ਤੇ ਦੇਖੋ ਗਾਇਸ ਇਧਰੋਂ
ਅਸੀਂ ਤਾਂ ਹੀ ਇਸ ਵਿਟਾਮਿਨ ਡੀ ਲੈਂਦੇ ਤਾਂ ਹੀ ਫਿਰਦੇ ਹਾਂ।
ਜਿਹੜਾ ਵਿਟਾਮਿਨ ਡੀ ਹੁੰਦਾ ਇਹ ਬੰਦਿਆਂ ਲਈ ਵੀ ਜ਼ਰੂਰੀ ਹੈ, ਡੰਗਰਾਂ ਲਈ ਵੀ।
ਆਹ ਇੱਕ ਬਾਈ ਕਹਿੰਦਾ ਸੀ, ਕਹਿੰਦਾ ਵੀ ਤੁਸੀਂ ਗਾਵਾਂ ਖੁੱਲੀਆਂ ਨਹੀਂ ਛੱਡਦੇ, ਵੀ ਫਾਰਮ ਨਾਲ ਤਾਂ ਖੁੱਲੀ ਛੱਡ ਕੇ ਰੱਖਦੇ, ਉਹੀ ਚੀਜ਼ ਆਪਾਂ ਦਿਖਾਉਣ ਆਏ ਤੇ।
ਹਾਂ ਹਾਂ,
ਆਹ ਦੇਖੋ ਜੀ, ਆਹ ਹੈਗੀ ਸਾਡੀ ਮੋਟਰ ਤੇ ਆਹ ਜਿਹੜਾ ਥਾਂ ਆ ਸਬਜ਼ੀ ਸੁਬਜ਼ੀ ਲੱਗੀ, ਇਹ ਵੀ ਆਪਣਾ ਐਂ ਘੁੰਮੇ ਆਉਂਦੀ ਆ ਆਪਣੀ ਜਗ੍ਹਾ। ਪਹਿਲਾਂ ਮੈਂ ਤੁਹਾਨੂੰ ਦਿਖਾਉਣਾ, ਜਿਸ ਤੱਕ ਤੁਹਾਨੂੰ ਉਹ ਸੁਵਿਧਾ ਸੈਂਟਰ ਦੀਂਦਾ, ਇਹ ਇੰਨਾ ਆਪਣਾ ਉਹ ਸੁਵਿਧਾ ਸੈਂਟਰ ਦੇ ਪਰਲੇ ਪਾਸੇ ਤੱਕ ਆਪਣਾ ਫਰੰਟ ਆ ਸਾਰਾ, ਇਹ ਆਪਣਾ ਹੀ ਆ। ਤੇ ਇੱਧਰ ਫਿਰ ਆਪਣਾ ਘਰ ਆਉਂਦੇ ਨੇ ਅੱਗੇ ਅੱਗੇ, ਫਿਰ ਆ ਪਿੱਛੇ ਆਉਣਾ ਆਉਂਦਾ ਫਾਰਮ ਨਾਲ ਦੀ ਨਾਲ।
ਆ ਅਸੀਂ ਕਿੱਦਾਂ ਦੀ ਜਗ੍ਹਾ ਖਾਲੀ ਛੱਡ ਰੱਖੀ ਆ ਫਾਰਮ ਰੈਡੀ ਕਰਨ ਨੂੰ, ਸਾਲ ਹੋ ਗਿਆ।
ਤੇ ਆਹ ਅਸੀਂ ਲਗਭਗ ਕਿੰਨਾ ਟਾਈਮ ਹੋ ਗਿਆ ਅੰਦਰ? ਹਾਂ, ਸੱਤ ਤੋਂ ਬਸ ਐਂ ਤੇ ਨਹੀਂ ਆਈ ਬਈ।
ਕਿਉਂਕਿ
ਅਸੀਂ ਕੰਮ ਪਤਾ ਕਾਹਤੋਂ ਨਹੀਂ ਆਈ, ਸਾਡੇ ਕੰਮ ਹੋ ਗਏ ਤੇ ਜ਼ਿਆਦਾ, ਵਿੱਚ ਅਸੀਂ ਮੱਕੀ ਦਾ ਕੰਮ ਸਟਾਰਟ ਕਰ ਲਿਆ, ਵਿੱਚ ਡੈਰੀ ਬਣ ਗਈ, ਵਿੱਚ ਹੋਰ ਪੇਮੈਂਟਾਂ ਇੱਧਰ ਉੱਧਰ ਉੱਧਰ ਹੋਈ ਜਾਂਦੀਆਂ ਸੀ। ਤੇ ਹੁਣ ਅਸੀਂ ਮੇਨ ਕੰਮ ਮੱਕੀ ਵਾਲਾ ਕਰਤਾ ਬੰਦ, ਤੇ ਹੁਣ ਅਸੀਂ ਆਪਦਾ ਫਾਰਮ ਤੇ ਉਹਦੇ ਵਾਲਾ ਕਰ ਲਿਆ।
ਇੱਧਰ ਨੂੰ
ਆਪਦਾ ਡੈਰੀ ਫਿਰ ਹਾਂ ਤੇ ਡੈਰੀ ਡੈਰੀ ਤੇ ਕਰਤਾ।
ਹੁਣ ਅਸੀਂ ਕੰਸੰਟਰੇਟ ਪੂਰਾ ਫਾਰਮ ਤੇ ਤੇ ਆਪਦੀ ਡੈਰੀ ਤੇ ਕਰ ਰਹੇ ਹਾਂ ਹਨਾ, ਕਿਉਂਕਿ ਪਹਿਲਾਂ ਤਿੰਨ ਕੰਮ ਹੋ ਗਏ ਸੀਗੇ, ਨਾਲ ਅਚਾਰ ਦਾ ਵੀ ਸੀਗਾ, ਤਾਂ ਕਰਕੇ ਸਾਡਾ ਕੰਮ ਬਹੁਤ ਡਾਵਾਂਡੋਲ ਹੋ ਗਿਆ ਸੀ।
ਹਾਂ ਹਾਂ
ਉਹ ਹੁਣ ਅਸੀਂ ਛੱਡਤਾ, ਹੁਣ ਅਸੀਂ ਪੂਰਾ ਕੰਸੰਟਰੇਟ ਆਪਦੇ ਫਾਰਮ ਤੇ ਤੇ ਡੈਰੀ ਤੇ ਕੀਤਾ ਵਾ।
ਹਾਂ ਹਾਂ ਡੈਰੀ ਤੇ ਕਰ ਕੀਤਾ। ਵਿਟਾਮਿਨ ਡੀ ਅੱਖਾਂ 'ਚ ਪੈਣ ਲੱਗ ਗਿਆ ਇਹਦੇ ਇੰਨੀ।
ਵਿਟਾਮਿਨ ਡੀ ਜ਼ਿਆਦਾ ਮਿਲ ਗਿਆ ਸੀਗਾ। ਹਾਂਜੀ, ਤੇ ਉਹ ਕਮੈਂਟ ਤਾਂ ਆਪਾਂ ਦੱਸਤਾ ਹਨਾ ਵੀ ਤੁਸੀਂ ਖੁੱਲੀਆਂ ਨਹੀਂ ਛੱਡਦੇ, ਬਾਕੀ ਜਗ੍ਹਾ ਤਾਂ ਆਪਣੀ ਐਵੇਂ ਆ, ਚੱਲ ਹਜੇ ਫਾਰਮ ਬਣਾਉਣਾ ਸੀ, ਹੌਲੀ ਹੌਲੀ ਬਣਾ ਲਾਂਗੇ ਹਨਾ।
ਹਾਂ,
ਬਾਕੀ ਆਏ ਆ ਚਲੋ ਜਿਵੇਂ ਜਿਵੇਂ ਸਾਡੇ ਕੋਲ ਪੈਸਾ ਆਈ ਜਾਂਦਾ ਅਸੀਂ ਇਨਵੈਸਟ ਕਰੀ ਜਾਂਦੇ ਆ ਹਨਾ।
ਅਸਲ 'ਚ ਅਸੀਂ ਪੈਸਾ ਸਾਡੇ ਲਈ ਬਾਹਲੇ ਸੋਰਸ ਨਹੀਂ ਤੇ ਬਾਹਲੇ ਸਾਡੇ ਲਈ ਜ਼ਮੀਨ ਜਾਇਦਾਦ ਨਹੀਂ, ਤੁਹਾਨੂੰ ਅਸੀਂ ਖੁੱਲ੍ਹ ਕੇ ਦੱਸੀਏ ਗੱਲ, ਠੀਕ ਹੈ। ਗਾਵਾਂ ਨੇ, ਗਾਵਾਂ ਦੇ ਸਿਰ 'ਤੇ ਸਾਡਾ ਕੰਮ ਚੱਲਦਾ। ਚਲ ਬਾਪੂ ਸਾਡੀ ਸਰਕਾਰੀ ਜੋਬ 'ਤੇ ਦੀ ਐਂ, ਚੱਲ ਘਰੋਂ ਅਸੀਂ ਕੁਛ ਲੈਂਦੇ ਨਹੀਂ।
ਜ਼ਮੀਨ ਤਾਂ ਭਾਈ ਸਾਡੇ ਬਸ ਦੋ ਕੁ ਕਿੱਲੇ ਹੀ ਨੇ।
ਹਾਂ ਹਾਂ, ਜ਼ਿਆਦਾ ਜ਼ਮੀਨ ਨਹੀਂ ਹੈਗੀ ਵੀਰੇ, ਬਸ ਜਿਹੜਾ ਸੈਟਅਪ ਹੈਗਾ ਬਸ ਇਹੀ ਹੈ, ਬਾਬੇ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਤੋਰੀ ਫੁਲਕਾ। ਅਤੇ ਬਾਕੀ ਅਸੀਂ ਪਰਵਾਹ ਹੀ ਨਹੀਂ ਮੰਨਦੇ, ਕੰਮ ਕਰਦੇ ਹਾਂ ਮਨ ਲਾ ਕੇ, ਪਰਵਾਹ ਕਿਸੇ ਦੀ ਮੰਨਦੇ ਨਹੀਂ।
ਹਾਂ, ਫੁਕਰੀ ਜੀ ਸਾਨੂੰ ਮਾਰੀ ਨਹੀਂ ਹੈਗੀ ਵੀ ਸਾਡੇ ਕੋਲ ਆਇਆ ਵਾ ਆਇਆ, ਜਿਹੜਾ ਕੁਛ ਹੈਗਾ ਦੱਸ ਦੇਣਾ।
ਹਾਂ ਹਾਂ ਬਸ ਠੀਕ ਆ। ਹਾਂ, ਜਾਂ ਦਿਖਾ ਦਈਏ ਤਾਂ ਦੱਸ ਦਈਦਾ। ਅਤੇ ਪਰ ਐਂ ਵੀ ਅਸੀਂ ਵੀ ਜਿਹੜੀ ਸਟਾਰਟਿੰਗ ਕੀਤੀ ਸੀ ਇੱਕ ਗਾਂ ਤੋਂ ਕੀਤੀ ਸੀ, ਪਹਿਲਾਂ ਵੀ ਅਸੀਂ ਵੀਡੀਓ ਦੱਸਦੇ ਰਹਿੰਦੇ ਹਾਂ।
ਹਾਂ,
ਬਹੁਤ ਹਾਰਡ ਵਰਕ ਕੀਤਾ ਹੋ ਗਿਆ ਸਾਨੂੰ ਨੌ ਨੌ ਦਸ ਸਾਲ ਹੋ ਗਏ ਨਾ ਲਗਭਗ, ਨਾ ਅੱਠ, ਹਾਂ ਅੱਠ ਅੱਠ ਨੌ ਸਾਲ ਹੋ ਗਏ, ਨੌਵਾਂ ਲੱਗ ਗਿਆ, ਨੌ ਅੱਠ ਨੌ ਸਾਲ ਹੋ ਗਏ ਬਈ ਕੰਮ ਕਰਦਿਆਂ ਨੂੰ।
ਨਹੀਂ ਨੌ ਦਸ ਤਾਂ ਨਹੀਂ ਹੋਏ, ਛੇ ਸੱਤ ਅੱਠ ਸਾਲ ਹੋ ਗਏ। ਹੂੰ।
ਹੁਣ ਹੌਲੀ ਹੌਲੀ ਉਰੇ ਤੱਕ ਪਹੁੰਚੇ ਹਾਂ, ਐ ਨਹੀਂ ਵੀ ਇੱਕੋ ਲਖਤ ਆ ਗਿਆ ਕੰਮ ਸਾਰਾ ਕੁਛ ਹੈ ਨਾ, ਹੌਲੀ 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 ਮਿਹਨਤ ਕਰਕੇ।
ਕੰਮ ਤਾਂ ਕੋਈ ਮਰਜ਼ੀ ਕਰ ਲਓ, ਟਾਈਮ ਤਾਂ ਲੈਂਦਾ ਹੀ ਆ ਹਰ ਇੱਕ ਕੰਮ।
ਹਾਂ, ਟਾਈਮ ਤਾਂ ਲੈਂਦਾ ਹੀ ਆ। ਅਤੇ ਇਹੀ ਨਵੇਂ ਮੁੰਡਿਆਂ ਨੂੰ ਕਹਿੰਦੇ ਆ ਨਾ, ਨਵੇਂ ਬੰਦੇ ਜਿਹੜੇ ਕੰਮ ਕਰਨੇ ਵੀ ਹੌਲੀ ਹੌਲੀ ਪੰਜ ਸਾਲ ਤਾਂ ਤੁਹਾਨੂੰ ਇਹਨੂੰ dairy farm ਨੂੰ ਦੇਣੇ ਪੈਣੇ ਹੈਗੇ, ਫਿਰ ਇਹ ਤੁਹਾਨੂੰ ਆਊਟਪੁੱਟ ਕੱਢ ਕੇ ਦਊਗਾ ਇਹ।
ਦੇਣੇ ਹੀ ਪੈਣਗੇ ਆਪਦੇ। ਹਾਂ
ਨਹੀਂ ਤਾਂ ਫਿਰ ਅਗਲਾ ਕਹਿੰਦਾ ਸਾਲ ਕੰਮ ਕੰਮ ਜਿਹਾ ਕਰਕੇ ਅਗਲਾ ਕਹਿੰਦਾ ਇਹ 'ਚ ਕੀ ਆ ਗੋਹੇ ਚੱਕਣ 'ਚ।
ਹਾਂ, ਅੱਕਣਾ ਨਹੀਂ ਹੈਗਾ ਇਹ।
ਹਾਂ ਫਿਰ ਹਾਂ ਫਿਰ ਮੈਂ ਹੋਰ ਵੀ ਦੱਸ ਦਿੰਦਾ, ਫਿਰ ਗੋਹੇ ਦੇ ਪੈਸੇ ਹੀ ਬਣਦੇ ਨੇ ਬਾਈ।
ਹਾਂ, ਗੋਹਾ ਵੀ ਵਿਕਦਾ।
ਹਾਂ, ਫਿਰ ਗੋਹਾ ਹੀ ਵਿਕਦਾ, ਤੁਹਾਡੇ ਲਵੇ ਸਟਾਰਟਅਪ ਹੋ ਗਿਆ ਪੱਚੀ ਵੀਹ ਪੱਚੀ ਤੀਹ ਡੰਗਰ ਹੋ ਗਏ, ਫਿਰ ਤੁਸੀਂ ਐਂ ਲਾ ਲਓ ਵੀ ਚਾਲੀ ਪੰਜਾਹ ਹਜ਼ਾਰ ਦਾ ਤਾਂ ਗੋਹਾ ਵਿਕ ਜਾਂਦਾ ਸਾਲ ਦਾ।
ਹਾਂ, ਸਹੀ ਗੱਲ ਆ, ਬਾਰਾਂ ਸੌ ਨੂੰ ਹਜ਼ਾਰ ਬਾਰਾਂ ਸੌ ਦੀ ਤਾਂ ਟਰਾਲੀ ਹੋਊਗੀ ਹਨਾ ਰੇਹ ਦੀ।
ਹਾਂ ਹਾਂ, ਬਾਰਾਂ ਸੌ ਰੁਪਏ ਨੂੰ ਰੇਹ ਨੂੰ ਲੋਕ ਮਿੰਨਤਾਂ ਕਰਦੇ ਫਿਰਦੇ ਨੇ ਟਰਾਲੀ ਦੀਆਂ। ਐਤਕੀ ਅਸੀਂ ਦਿੱਤਾ ਨਹੀਂ, ਅਸੀਂ ਆਪਦੇ ਪਾਇਆ ਸੀ। ਹੁਣ ਗਾਹਾਂ ਵਾਲੀ ਵਾਰ ਮੈਂ ਵੇਚਣਾ ਚੌਦਾਂ ਸੌ ਰੁਪਏ ਨੂੰ ਟਰਾਲੀ ਬੁੱਕ ਕਰੀ ਆ, ਇੱਕ ਟਰਾਲੀ ਦੇਖ ਲਾ। ਹੁਣ ਸਾਰਾ ਇਹ ਦੇਣਾ ਤੇ ਇਹ ਇੱਕਣ ਵੀਰੇ ਪੈਸੇ ਬਣਦੇ ਨੇ, ਦੇਖ ਲਾ।
ਹੂੰ।
ਫਿਰ ਗੋਹਾ ਹੀ ਵਿਕਦਾ, ਅਗਲਾ ਕਹਿੰਦਾ ਗੋਹਾ ਦੇ ਨਾਲ ਗੋਹਾ, ਫਿਰ ਗੋਹੇ ਵੀ ਪੈਸੇ ਬਣਾ ਕੇ ਦਿੰਦਾ। ਤੇ ਬਾਈ ਮੇਨ ਮੁੱਦੇ ਹੁਣ ਆਪਾਂ ਕੱਢਦੇ ਹਾਂ ਕਮੈਂਟ, ਪੜ੍ਹਦੇ ਹਾਂ ਹਨਾ, ਉਹਨਾਂ ਦੇ ਕਰਾਂਗੇ ਰਿਪਲਾਈ, ਜਿਹਦੇ ਜਿਹਦੇ ਕਮੈਂਟ ਤੇ ਉਹਦੇ ਆਪਾਂ ਕਰਦੇ ਹਾਂ ਸਾਰਿਆਂ ਦੇ ਰਿਪਲਾਈ। ਹੁਣ ਕਰੀਏ ਕਮੈਂਟ।
ਹਾਂਜੀ, ਇੱਕ ਤਾਂ ਜਿਹੜਾ ਆਪਾਂ ਲਾਸਟ ਵੀਡੀਓ ਪਾਈ ਸੀਗੇ ਹਨਾ ਫੀਡ ਤੇ, ਉਹਦੇ ਤੇ ਵੀ ਬਹੁਤ ਸਾਰੇ ਕਮੈਂਟ ਆਏ ਸੀਗੇ। ਇੱਕ ਤਾਂ ਉਹ ਤੁਸੀਂ ਦੱਸ ਦਿਓ ਵੀ ਕਈਆਂ ਨੇ ਵਿੱਚ ਕਮੈਂਟ ਕੀਤਾ ਹੋਇਆ ਫੀਡ ਕਿੱਥੋਂ ਮਿਲਦੀ ਆ।
ਹਾਂ, ਫੀਡ ਵੀਰੇ ਇਹ ਬਣਦੀ ਆ ਖੰਨੇ, Amul ਵਾਲਿਆਂ ਦੀ ਫੈਕਟਰੀ ਆਪਦੀ ਆ, ਅਤੇ ਉੱਥੋਂ ਹੀ ਔਡਰ ਕਰ। ਜੇ ਕਿਸੇ ਨੂੰ ਨੰਬਰ ਚਾਹੀਦਾ ਹੋਵੇ ਸਾਡਾ, ਅਸੀਂ WhatsApp ਜਾਂ ਕਮੈਂਟਾਂ 'ਚ ਅਸੀਂ ਪਾ ਵੀ ਦੇਵਾਂਗੇ ਜਾਂ ਡਿਸਪਲੇ ਕਰ ਦਾਂਗੇ ਇਹਨਾਂ ਦਾ ਨੰਬਰ, ਉੱਥੋਂ ਤੁਸੀਂ ਜਿਹੜਾ ਮਰਜ਼ੀ ਆਰਡਰ ਦੇ ਸਕਦੇ ਖੰਨੇ ਤੋਂ।
ਕੰਟੈਕਟ ਕਰ ਸਕਦੇ ਹੋ ਹਨਾ।
ਹਾਂ, ਉੱਥੇ ਤੁਸੀਂ ਕੰਟੈਕਟ ਕਰ ਦਿਓ ਤੇ ਉਹ ਤੁਹਾਨੂੰ ਪ੍ਰੋਵਾਈਡ ਕਰਾ ਦੇਣਗੇ।
ਤੇ ਇੱਕ ਕਮੈਂਟ ਸੀਗਾ ਕਿ ਤੁਸੀਂ ਦੁੱਧ ਕਿਹੜੀ ਕੰਪਨੀ ਨੂੰ ਪਾਉਂਦੇ ਹੋ ਹਨਾ।
ਅੱਛਾ, ਦੁੱਧ ਵੀ ਵੀਰੇ ਸਾਡੇ ਲਵੇ ਆਪਦਾ ਬੀ ਐਮ ਸੀ ਲੈਤਾ ਹੋਇਆ Amul ਦਾ ਹੀ, ਖਮਾਣੋ ਦਾ, ਤੇ ਉੱਥੇ ਸਾਰਾ ਦੁੱਧ Amul ਨੂੰ ਦੁੱਧ ਜਾਂਦਾ ਸਾਰਾ ਟੋਟਲੀ, ਸਾਡੀ ਆਪਦੀ ਉਹ ਡੈਰੀ ਆ।
ਡੈਰੀ ਸਾਡੀ ਮੀਨਜ਼ ਆਪਦੀ ਉਹ ਆ।
ਹਾਂਜੀ।
ਤੇ ਇੱਕ ਨੈਕਸਟ ਸੀਗਾ ਕਿ ਤੁਹਾਡੇ ਫਾਰਮ ਦੀਆਂ ਨਾਰਮਲ ਕਿੰਨੀਆਂ ਕਾਊਜ਼ ਨੂੰ ਮਟੈਸਟਸ ਰਹਿੰਦੀ ਆ?
ਮਟੈਲਸ ਵੀਰੇ ਇੱਦਾਂ ਸਾਡਾ ਪੰਦਰਾਂ ਵੀਹ ਦਿਨ ਬਾਅਦ ਇੱਕ ਅੱਧਾ ਕੇਸ ਆ ਹੀ ਜਾਂਦਾ, ਆਪਾਂ ਝੂਠ ਨਹੀਂ ਬੋਲਦੇ ਕਿਸੇ ਨੂੰ, ਉਹ ਨਹੀਂ ਕਰਦੇ। ਪਰ ਮੋਸਟਲੀ ਅਸੀਂ ਕੀ ਕਰਦੇ ਹਾਂ, ਸਾਡੇ ਲਵੇ ਸਾਰੇ ਪ੍ਰੋਡਕਟ ਜਿਹੜੇ ਅਸੀਂ ਪਾਉਂਦੇ ਹਾਂ, ਅਚਾਰ ਵੀ ਆਪਦਾ ਦੇਖ ਕੇ ਪਾਉਂਦੇ ਹਾਂ, ਸਾਫ਼ ਸੁਥਰਾ ਆਪਦੀ ਮਿਹਨਤ ਕਰਾ ਕੇ ਥੋੜ੍ਹਾ ਘ ਸਫਾਈ ਜ਼ਿਆਦਾ ਰੱਖਦੇ ਹਾਂ ਅਸੀਂ ਖਾਣ ਪੀਣ ਦੇ।
ਸਫਾਈ ਜ਼ਿਆਦਾ ਰੱਖਦੇ ਆ ਅਸੀਂ।
ਉਹ ਸਫਾਈ ਚਾਹੇ ਘੱਟ ਹੋਵੇ, ਪਰ ਖੁਰਲੀਆਂ ਸਾਫ਼ ਕਰਨੀਆਂ ਅਤੇ ਅਚਾਰ ਸਾਫ਼ ਸੁਥਰਾ ਪਾਉਣਾ, ਫੀਡ ਸਾਫ਼ ਸੁਥਰੀ ਪਾਉਣੀ, ਪਾਣੀ ਸਾਫ਼ ਸੁਥਰਾ ਪਿਲਾਉਣਾ ਅਤੇ ਪਾਊਡਰ ਸਹੀ ਤਰੀਕੇ ਨਾਲ ਪਾਉਣੇ ਨੇ ਮਿਨਰਲ ਮਿਕਸਚਰ।
ਜਿਵੇਂ ਹੁਣ ਹਾਂ ਜਿਵੇਂ ਹੁਣ ਖੁਰਲੀਆਂ ਨੇ ਵੀ ਉਹ ਡੇਲੀ ਸਾਫ਼ ਕਰਦੇ ਆ ਅਸੀਂ।
ਹਾਂ ਹਾਂ, ਡੇਲੀ ਅਸੀਂ ਸਾਫ਼ ਕਰਦੇ ਹਾਂ ਇੱਕ ਟਾਈਮ। ਅਤੇ ਇੱਕ ਅਸੀਂ ਸਪੈਸ਼ਲ ਨਾਲ ਪਾਊਡਰ ਪਾਉਂਦੇ ਹਾਂ ਉੱਲੀ ਤੋਂ, ਉੱਲੀ ਰੋਗ ਤੋਂ, ਜ਼ਹਿਰਬਾਦ ਤੋਂ ਲਾ ਲਓ, ਠੀਕ ਆ। ਅਤੇ ਮਿਨਰਲ ਮਿਕਸਚਰ ਤਾਂ ਪਾਉਣੀ ਪਾਉਂਦੇ ਹਾਂ, ਉਸ ਤੋਂ ਬਿਨਾਂ ਪਾਉਂਦੇ ਹਾਂ ਪਾਊਡਰ। ਟੌਕਸੀ ਬੈਂਡਰ, ਟੌਕਸੀ ਬੈਂਡਰ ਅਸੀਂ ਪਾਊਡਰ ਪਾਉਂਦੇ ਹਾਂ ਅਤੇ ਉਹ ਪਾਉਂਦੇ ਹਾਂ ਕਿਹੜੀ ਕੰਪਨੀ, ਪੀ ਡੀ ਐਸ ਦਾ ਪਾਉਂਦੇ ਹਾਂ ਜਾਂ ਕੇਅਰਸ ਦਾ ਪਾਉਂਦੇ ਹਾਂ, ਇੱਕਣ ਕੰਪਨੀ ਉਹ ਬਦਲਦੇ ਰਹਿੰਦੇ ਹਾਂ ਅਸੀਂ।
ਟੌਕਸਿਨ ਵੀ ਤੁਸੀਂ Amul ਦੇ ਕਿਹੜੇ ਕਿਹੜੇ ਪ੍ਰੋਡਕਟ ਨੇ ਤੁਹਾਡੇ ਕੋਲ, ਉਹਦੇ ਬਾਰੇ ਦੱਸੋ।
ਇੱਕ ਜਿਹੜੇ ਮੇਰੇ ਅਸੀਂ ਨਾ ਡੈਰੀ ਵਾਸਤੇ ਹੀ ਵਰਤਦੇ ਹਾਂ, ਅਸੀਂ ਆਪਦੇ ਕੋਲ ਨਹੀਂ ਰੱਖਦੇ ਕੋਈ ਪ੍ਰੋਡਕਟ Amul ਦਾ। ਅਤੇ Amul ਦਾ ਪ੍ਰੋਡਕਟ ਜਿਹੜਾ ਅਸੀਂ ਵਰਤਦੇ ਹਾਂ, ਇੱਕ ਤਾਂ ਅਸੀਂ ਫੀਡ ਵਰਤਦੇ ਹਾਂ, ਠੀਕ ਆ, ਉਹ ਤੁਹਾਨੂੰ ਮੈਂ ਦਿਖਾਈ ਦੂੰਗਾ, ਪਹਿਲਾਂ ਵੀ ਦਿਖਾਈ ਵੀਡੀਓ 'ਚ, ਹੁਣ ਵੀ ਦਿਖਾ ਦੂੰਗਾ। ਇੱਕ ਤਾਂ ਦੁੱਧ ਵਾਲੀ ਫੀਡ ਹੋ ਗਈ, ਇੱਕ ਹੀਫਰ ਫੀਡ ਹੋ ਗਈ ਅਤੇ ਇੱਕ ਜਿਹੜੀਆਂ ਗੱਭਣ ਗਾਵਾਂ ਨੇ ਉਹਨਾਂ ਵਾਸਤੇ ਫੀਡ, ਉਹ ਅਸੀਂ ਸਾਰੀ Amul ਦੀ ਵਰਤਦੇ ਹਾਂ। ਬਾਕੀ ਜਿਹੜਾ ਬੱਸੀਆਂ ਨੂੰ ਦੁੱਧ ਪਿਲਾਉਂਦੇ ਹਾਂ ਅਸੀਂ, ਉਹ Amul ਦਾ ਵਰਤਦੇ ਹਾਂ ਸਾਰੇ ਹੀ, ਕਿਉਂਕਿ ਘੱਟ ਕੋਸਟ 'ਤੇ ਪੈਂਦਾ, ਫੀਡ ਵੀ ਇਹਨਾਂ ਦੀ ਆਮ ਕੰਪਨੀਆਂ ਨਾਲੋਂ, ਹੋਰ ਬਾਜ਼ਾਰ ਨਾਲੋਂ ਰੇਟ ਸਸਤਾ ਅਤੇ ਕੁਆਲਿਟੀ ਵਧੀਆ, ਕੁਆਲਿਟੀ ਬਹੁਤ ਵਧੀਆ, ਇੰਨੀ ਕੁ ਵਧੀਆ ਤੁਸੀਂ ਵਰਤ ਕੇ ਦੇਖਿਓ, ਬੈਸਟ ਕੁਆਲਿਟੀ ਆ।
ਕਮੈਂਟ ਹੈ ਕਿ ਮਿਨਰਲ ਮਿਕਸਚਰ ਕਿਹੜੀ ਕੰਪਨੀ ਦਾ ਪਾਉਂਦੇ ਹੋ?
ਮਿਨਰਲ ਮਿਕਸਚਰ ਵੀਰੇ ਅਸੀਂ ਲਗਾਤਾਰ ਨਹੀਂ ਪਾਉਂਦੇ ਕੰਪਨੀ ਦਾ, ਤੁਹਾਨੂੰ ਮੈਂ ਪਾ ਦਾਂ ਦੱਸਦਾ ਨਹੀਂ ਕਿੱਦਾਂ ਕਿੱਦਾਂ ਪਾਉਣਾ। ਮੈਂ ਮਹੀਨਾ ਮਹੀਨਾ ਵਰਤਦਾ ਇੱਕ ਮਿਨਰਲ ਮਿਕਸਚਰ, ਜਿਵੇਂ ਸੀ ਆਰ ਐਸ ਦਾ ਵਰਤਦਾ ਇੱਕ ਤਾਂ, ਠੀਕ ਹੈ ਜੀ। ਦੂਜਾ ਮੈਂ ਵਰਤਦਾ ਜੀ ਪੀ ਡੀ ਐਸ ਦਾ, ਉਹ ਵੀ ਮਹੀਨਾ ਮਹੀਨਾ ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਇੱਕਣ ਵਰਤਦੇ ਹਾਂ। ਇਹ ਕਈ ਵਾਰ ਤਾਂ ਦੋ ਰੂਟੀਨ ਵਾਰੀ ਵਰਤੀ ਜਾਂਦੇ ਹਾਂ, ਕਈ ਵਾਰ ਜੇ ਫੇਰ ਵੀ ਮੈਨੂੰ ਐਂ ਲੱਗਦਾ ਹੁੰਦਾ ਵੀ ਕਈ ਵਾਰ ਇੱਕ ਮੁੰਡਾ ਕੋਈ ਜਿੱਦ ਕਰ ਜਾਂਦਾ, ਫੇਰ ਵੀ ਮੈਂ ਲਿਆਉਣਾ ਉਹ ਮੈਰਬੈਕ ਦਾ।
ਹੁਣ ਮੈਂ ਤੁਹਾਨੂੰ ਇੰਟਰੈਪਟ ਕਰਾਂ ਵੀ ਇਹ ਏਦਾਂ ਤੁਸੀਂ ਮਹੀਨਾ ਮਹੀਨਾ ਕਿਉਂ ਵਰਤਦੇ ਹੋ ਪ੍ਰੋਡਕਟ ਬਾਰੇ?
ਹਾਂ ਹਾਂ, ਇਹ ਮੇਨ ਚੀਜ਼ ਹੁੰਦੀ ਆ ਵੀ ਜਿਹੜਾ ਹਰ ਇੱਕ ਪਾਊਡਰ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਕਿਸੇ 'ਚ ਕੋਈ ਵਿਟਾਮਿਨ ਵੱਧ ਹੁੰਦੇ ਨੇ, ਕਿਸੇ 'ਚ ਕੈਲਸ਼ੀਅਮ ਵੱਧ ਆ, ਕਿਸੇ 'ਚ ਕੁਛ ਵੱਧ ਆ। ਫਿਰ ਉਹ ਡੈਫੀਸ਼ੀਐਂਸੀ ਜਿਹੜੀ ਹੁੰਦੀ, ਜਿਹੜੀ ਘਾਟ ਹੁੰਦੀ ਆ ਕਿਸੇ, ਜਿਵੇਂ ਹੁਣ ਸੀ ਆਰ ਐਸ ਪਾ ਲਿਆ ਪਹਿਲਾਂ, ਜਿਹੜੀ ਉਹਦੀ ਘਾਟ ਆ ਉਹ ਦੂਆ ਪਾਊਡਰ ਪੂਰਾ ਕਰ ਦਿੰਦਾ ਫਿਰ।
ਉਹ ਦੂਸਰਾ ਪ੍ਰੋਡਕਟ ਕੰਪਲੀਟ ਕਰ ਦਿਓ।
ਐਂ ਕਰ ਤਾਂ ਕਰਕੇ ਅਸੀਂ ਮੇਨ ਬਦਲਦੇ ਹਾਂ। ਇਹ ਚੀਜ਼ ਜ਼ਰੂਰੀ ਵੀ ਬਹੁਤ ਆ ਬਦਲਣਾ। ਜੇ ਆਪਾਂ ਹਰ ਇੱਕ ਵਾਰੀ ਇੱਕੋ ਚੀਜ਼ ਇੱਕੋ ਪਾਊਡਰ ਪਾਈ ਜਾਣਾ, ਉਹ ਆਪਦੇ ਸੈੱਲ ਅੰਦਰ ਇੰਨੇ ਕੁ ਸਟਰੋਂਗ ਬਣਾ ਲੈਂਦਾ, ਫਿਰ ਉਹ ਕੰਮ ਵੀ ਨਹੀਂ ਕਰਦਾ ਕਈ ਵਾਰ। ਮੇਨ ਮੁੱਦਾ ਇਹ ਹੁੰਦਾ ਵੀ ਬਦਲਣ ਦਾ ਇਹ ਵੀ ਆ ਵੀ ਉਹ ਫਿਰ ਕੰਮ ਵੀ ਦੂਜਾ ਪ੍ਰੋਡਕਟ ਛੇਤੀ ਕਰ ਜਾਂਦਾ। ਹਾਂਜੀ, ਹੋਰ
ਇੱਕ ਇਹ ਕਮੈਂਟ ਆ ਕਿ ਤੁਸੀਂ ਕਿੱਥੇ ਦੁੱਧ ਪਾਉਂਦੇ ਹੋ, ਵੇਰਕਾ, Amul, ਨੈਸਲੇ ਦਾ ਕੀ ਰੇਟ ਮਿਲਦਾ?
ਉਹ ਤਾਂ ਦੱਸੇ ਦਿੱਤਾ ਆਪਾਂ ਨੇ Amul ਆਪਾਂ ਨੇ। ਰੇਟ ਵੀਰੇ ਸਾਨੂੰ ਪੈ ਜਾਂਦਾ ਪਰ ਫੈਟ ਦੇ ਹਿਸਾਬ ਨਾਲ, ਤੁਹਾਨੂੰ ਵੀ ਦੱਸ ਦੇਣਾ, ਜਿਹੜੀ ਦਾ ਫੈਟ ਰੇਟ ਆ, ਜਿਹੜੀ ਦਾ ਬੀ ਐਮ ਆ, ਉਹ ਤਾਂ ਹੈਗੀ ਆ ਜੀ ਅੱਠ ਰੁਪਏ ਪੰਤਾਲੀ ਪੈਸੇ, ਠੀਕ ਹੈ।
ਫੈਟ ਰੇਟ
ਜਿਹੜੀ ਸੀ ਐਮ ਫੈਟ ਆ ਜੀ, ਉਹ ਨੌ ਰੁਪਏ ਆ, ਨੌ ਰੁਪਏ ਦਾ ਪਲੱਸ ਹੀ ਪੈ ਜਾਂਦਾ। ਤੁਸੀਂ ਐ ਮੋਟਾ ਮੋਟਾ ਮੰਨ ਲਓ ਵੀ ਸਾਡਾ ਤਿੰਨ ਸੱਤ ਤਿੰਨ ਅੱਠ ਦਾ ਚਾਰ ਜ਼ੀਰੋ ਦੇ ਲਗਭਗ ਸਾਡਾ ਚਾਲੀ ਇਕਤਾਲੀ ਰੁਪਏ ਦੁੱਧ ਪੈ ਜਾਂਦਾ ਸੀ ਐਮ। ਬੀ ਐਮ ਪੈ ਜਾਂਦਾ ਜੀ ਜਿਹੜੀ ਹੈਗੀ ਸੱਤਰ ਕੁ ਰੁਪਏ ਐਵਰੇਜ ਹੈਗੀ ਆ ਜੀ ਨੋਰਮਲ, ਇੰਨਾ ਕੁ ਪਈ ਜਾਂਦਾ। ਅਤੇ ਬਾਕੀ ਏਰੀਆ ਦੇ ਹਿਸਾਬ ਨਾਲ ਵੀ ਹੁੰਦਾ, ਜਿਵੇਂ ਹੁਣ ਸਾਡਾ ਏਰੀਆ ਚੱਲਦਾ ਜੀ ਮੋਹਾਲੀ ਦੇ ਨਾਲ, ਠੀਕ, ਤਾਂ ਤਾਂ ਸਾਡੇ ਏਰੀਆ ਦਾ ਸਭ ਤੋਂ ਜ਼ਿਆਦਾ ਰੇਟ ਤੇਜ਼ ਆ।
ਰੇਟ ਵੱਧ ਆ।
ਜਿਵੇਂ ਲੁਧਿਆਣਾ, ਉਹ ਵੀ ਰੇਟ ਤੇਜ਼ ਆ। ਉਸ ਤੋਂ ਜਿਵੇਂ ਹੁਣ ਜਿਵੇਂ ਜਲੰਧਰ ਟੱਪ ਜਾਓ, ਇੱਧਰ ਸੰਗਰੂਰ ਕਨੀ ਟੱਪ, ਉੱਥੇ ਰੇਟ ਘੱਟ ਨੇ ਉੱਧਰ ਨੂੰ, ਕਿਉਂਕਿ ਉਹਨਾਂ ਨੂੰ ਟਰਾਂਸਪੋਰਟ ਹੀ ਪੈ ਜਾਂਦੀ ਆ। ਸਾਡਾ ਮੋਹਾਲੀ ਨਾਲ ਚੱਲਦਾ ਜੀ। ਜਿਹੜੇ ਦੁੱਧ ਵਾਲੇ ਵੀਰ ਨੇ ਉਹਨਾਂ ਨੂੰ ਪਤਾ ਵੀ ਮੋਹਾਲੀ ਦਾ ਰੇਟ ਹਮੇਸ਼ਾ ਤੇਜ਼ ਰਹਿੰਦਾ। ਹੋਰ ਜੀ,
ਫੀਡ ਦਾ ਪੈਕ ਕਿੰਨੇ ਕੇਜੀ ਦਾ?
ਪੰਜਾਹ ਕਿੱਲੋ ਦਾ ਫੀਡ ਦਾ ਬੈਗ ਆ ਜੀ, ਅਤੇ ਜਿਹੜਾ ਹੈਗਾ ਹੀਫਰ ਉਹ ਵੀ ਇਹਨਾਂ ਦਾ ਪੰਜਾਹ ਕਿੱਲੋ ਆਉਂਦਾ, ਅਤੇ ਜਿਹੜਾ ਇਹਨਾਂ ਦਾ ਆਉਂਦਾ ਪ੍ਰੈਗਨੈਂਸੀ ਫੀਡ, ਉਹ ਇਹਨਾਂ ਦੀ ਤੀਹ ਕਿੱਲੋ 'ਚ ਆਉਂਦੀ ਆ ਜੀ। ਅਤੇ ਇਹਨਾਂ ਦਾ ਰੇਟ ਵੀ ਦੱਸ ਦੇਣਾ ਮੈਂ, ਜਿਹੜਾ ਅਤੇ ਬਿਰਦੀ ਇਹਨਾਂ ਦਾ ਜੀ ਉਹ ਪੈ ਜਾਂਦਾ ਫੀਡ ਦੁੱਧ ਵਾਲਾ, ਉਹ ਸਤਾਰਾਂ ਕੁ ਸੌ ਰੁਪਏ ਦਾ ਪੈ ਜਾਂਦਾ, ਅਤੇ ਜਿਹੜਾ ਤੀਹ ਕਿੱਲੋ ਵਾਲਾ ਉਹ ਪੈ ਜਾਂਦਾ ਇਹਨਾਂ ਦਾ ਬਾਰਾਂ ਤੇਰਾਂ ਸੌ ਦਾ, ਤੇਰਾਂ ਸੌ ਦਾ ਨੀਅਰ ਅਬਾਊਟ। ਜਿਹੜਾ ਹੀਫਰ ਆ ਉਹ ਵੀ ਇਹਨਾਂ ਦਾ ਪੰਦਰਾਂ ਸੋਲਾਂ ਸੌ ਦਾ ਪੈਂਦਾ ਜੀ।
ਇੱਕ ਨੈਕਸਟ ਹੈਗਾ ਕਿ dairy farm is profitable or not?
Profit ਇਹ ਤੁਹਾਨੂੰ ਆ ਜਾ ਆਪਾਂ ਉੱਧਰ ਨੂੰ ਚੱਲਦੇ ਹਾਂ, ਦੱਸ ਦਿੰਦੇ ਹਾਂ।
ਪ੍ਰੋਫਿਟੇਬਲ ਤਾਂ ਬਹੁਤ ਹੈ ਜੇ ਆਪਾਂ ਆਪ ਮਿਹਨਤ ਕਰਦੇ ਹਾਂ। ਜੇ ਆਪਾਂ ਸਾਰੇ ਹੀ ਕੰਮ ਵਾਲੇ ਬੰਦੇ ਰੱਖੀ ਜਾਂਦੇ ਆ ਵੀ ਆਪਾਂ ਕੁਰਸੀ ਡਾਹ ਕੇ ਬੈਠਣਾ, ਫੇਰ ਕੋਈ ਪ੍ਰੋਫਿਟ ਨਹੀਂ ਹੈਗਾ।
ਹਾਂ, ਪ੍ਰੋਫਿਟ ਤਾਂ ਐ ਵੀ ਜਿਵੇਂ ਤੁਸੀਂ ਹੁਣ ਪੰਜ ਸਾਲ ਤਾਂ ਇਹਨੂੰ ਤੁਹਾਨੂੰ ਦੇਣੀ ਪੈਣਗੇ, ਤੁਹਾਨੂੰ ਪਹਿਲਾਂ ਵੀ ਗੱਲ ਕਰੀ ਆ, ਪੰਜ ਸਾਲ ਤੋਂ ਬਾਅਦ ਵਧੀਆ ਚੰਗੀ ਆਊਟਪੁੱਟ ਕੱਢਦਾ ਫਿਰ ਪੰਜ ਸਾਲ ਬਾਅਦ ਤਾਂ ਇਹਦਾ ਵਾਧਾ ਬਹੁਤ ਆ, ਬੇਨਜਾਇਜ਼ ਵਾਧਾ ਜੇ ਤੁਸੀਂ ਕੰਮ ਕਰਨ ਵਾਲੇ ਹੋ।
ਪ੍ਰੋਫਿਟ ਵੀਰੇ।
ਜੇ ਤੁਸੀਂ ਆਪ ਵਿੱਚ ਹਰ ਵਕਤ ਰਹੋਗੇ ਤਾਂ।
ਹਾਂ, ਹੱਥੀਂ ਮਿਹਨਤ ਕਰਨੀ ਆ ਤੁਸੀਂ। ਲਗਭਗ ਵੀਰੇ ਇਹ ਮੰਨ ਲਓ ਤੁਸੀਂ ਵੀ ਪ੍ਰਾਈਵੇਟ ਨੌਕਰੀਆਂ ਨੂੰ ਪਰਾਂ ਕਰ ਦਿਓ, ਠੀਕ ਹੈ ਸਰ, ਜੇ ਤੁਸੀਂ ਪੰਜ ਸਾਲ ਦੇ ਤੇ ਫਿਰ ਸਰਕਾਰੀ ਨੌਕਰੀ ਪਰਾਂ ਕਰ ਦਿਓ, ਮੋਟੀ ਜਿਹੀ ਗੱਲ ਇਹ ਪੰਜਾਬੀ 'ਚ, ਠੀਕ ਹੈ। ਸਰਕਾਰੀ ਨੌਕਰੀ ਤੁਸੀਂ ਐਂ ਲਾ ਲਓ ਵੀ ਜੇ ਲੱਖ ਰੁਪਈਏ ਵਾਲਾ ਵੀ ਬੰਦਾ ਦੇਖ ਲਾ ਕਿੰਨਾ ਉਹਨੂੰ ਪੜ੍ਹਨਾ ਪੈਂਦਾ, ਵੀਹ ਸਾਲ ਪੜ੍ਹਦਾ ਉਹ, ਫਿਰ ਪੈਸੇ ਲਾਉਂਦਾ, ਫਿਰ ਆਪਦੀ ਜੋਬ ਕਰਦਾ, ਫਿਰ ਲੱਲਾ ਭੱਬਾ, ਅਤੇ ਉਹ ਲੱਖ ਰੁਪਈਆ ਕਮਾਉਂਦਾ ਫਿਰ, ਹੈ ਨਾ। ਲੱਖ ਰੁਪਈਏ ਪਹੁੰਚਣ ਵਾਸਤੇ ਵੀ ਉਹਨੂੰ ਅੱਠ ਦਸ ਸਾਲ ਰੈਂਕ 'ਤੇ ਲੱਗ ਜਾਂਦੇ ਨੇ ਪਹੁੰਚਣ ਲਈ। ਲੱਖ ਰੁਪਈਏ ਕਿਹੜਾ ਐਵੇਂ ਸਿੱਧੀ ਜਾ ਕੇ ਡਾਇਰੈਕਟ ਲੱਗ ਜਾਂਦਾ। ਇਹ 'ਚ ਐਂ ਵੀ ਪੰਜ ਸਾਲ ਬਾਅਦ ਤੁਸੀਂ ਲੱਖ ਰੁਪਈਏ 'ਤੇ ਪਹੁੰਚ ਜਾਓਗੇ।
ਪਰ ਪੜ੍ਹੇ ਤਾਂ ਆਪਾਂ ਵੀ ਹਾਂ, ਅਸੀਂ ਵੀ ਅਨਪੜ੍ਹ ਨਹੀਂ ਹੈਗੇ ਆ, ਅਸੀਂ ਵੀ ਵੈਲ ਐਜੂਕੇਟਡ ਹਾਂ।
ਪਰ ਹੈਂ ਹਾਂ ਹਾਂ ਤੇ ਆ ਮੋਸਟਲੀ ਬੰਦੇ ਮੈਂ ਅਗਲਾ ਐਂ ਕਹਿੰਦਾ ਇਹ ਤਾਂ ਯਾਰ ਅਨਪੜ੍ਹਾਂ ਦਾ ਕੰਮ ਆ, ਠੀਕ ਹੈ।
ਹੂੰ
ਪਰ ਬਾਈ ਸਾਨੂੰ ਤਾਂ ਠੀਕ ਹੈ, ਹਜੇ ਤਾਂ ਅਨਪੜ੍ਹ ਠੀਕ ਆ, ਜਿਹੜਾ ਸਾਡਾ ਕੰਮ ਰਾਸ ਆ ਗਿਆ ਸਾਨੂੰ ਤਾਂ ਇਹੀ ਬਸ।
ਹਾਂ,
ਹੁਣ ਤੂੰ ਆ ਸਾਡੀਆਂ ਇਹੀ ਡਿਗਰੀਆਂ ਨੇ, ਇਹੀ ਬਿਜ਼ਨਸ ਆ, ਇਹੀ ਕਰੋੜਾਂਪਤੀ, ਇਹੀ ਅਰਬਾਂਪਤੀ।
ਇੱਕ ਤੁਹਾਡਾ ਡਾਇਲਾਗ ਹੁੰਦਾ ਪਤਾ ਨਹੀਂ ਬੈਂਗਣ ਦੇ ਕੀ।
ਗੁੜ ਦੇ ਬੈਂਗਣ ਸਾਡੇ ਤਾਂ ਬਾਈ ਇਹੀ ਗੁੜ ਦੇ ਗੋਹੇ ਤੇ ਗੁੜ ਦੇ ਬੈਂਗਣ ਬਣਦੇ ਨੇ ਸਾਡੇ ਤਾਂ।
ਤੇ ਇਹ ਵਧੀਆ ਕੰਮ ਆ ਵੀਰੇ ਯਾਰ, ਕਰੋ। ਮੈਂ ਤਾਂ ਆਪ ਕਹਿੰਦਾ ਨਵੇਂ ਮੁੰਡੇ ਜਿਹੜੇ ਵਿਹਲੇ ਫਿਰਦੇ ਨੇ, ਹਾਂ ਵੀ ਇਹ ਕਰੋ ਬਾਈ, ਕਰਨਾ ਚਾਹੀਦਾ, ਕਰੋ ਵਧੀ।
ਅਸੀਂ ਤਾਂ ਸਾਰਿਆਂ ਨੂੰ ਰਿਕਮੈਂਡ ਕਰਦੇ ਆ ਇਹ ਚੀਜ਼ ਹਨਾ ਵੀ ਕਰਨਾ ਚਾਹੀਦਾ, ਵੀ ਬਾਹਰ ਵੀ ਤਾਂ ਅਗਲਾ ਧੱਕੇ ਖਾਂਦਾ ਹੀ ਆ ਜਾ ਕੇ, ਉੱਥੇ ਵੀ ਤਾਂ ਕਿਸੇ ਦੇ ਅੰਡਰ ਕੰਮ ਕਰਦੇ ਆਪਾਂ ਜਾ ਕੇ ਹਨਾ, ਉਹੀ ਆਪਦਾ ਆਪਦਾ ਆਪ ਕਰੋ।
ਹਾਂ, ਧੱਕੇ ਖਾਂਦਾ ਹੀ ਆ। ਹਾਂ ਹਾਂ ਬਿਲਕੁਲ। ਇਹ ਹੁਣ ਵੀਰੇ ਤੁਹਾਨੂੰ ਮੈਂ ਦਿਖਾ ਦਾਂ ਨਾ ਜਿਹੜਾ ਫਾਰਮ ਬਾਈ ਕਹਿੰਦੀ ਖੁੱਲੀਆਂ ਛੱਡਣ ਵਾਲੇ ਗਾਵਾਂ ਵਾਲਾ ਕੰਮ ਸੀ। ਆਹ ਦੇਖੋ ਵੀਰੇ, ਉਹ ਸਾਡਾ ਹੈਗਾ ਪੁਰਾਣਾ ਜੀ ਨੇ ਕੰਮ ਸਟਾਰਟ ਕਰਿਆ ਸੀ ਨਾ ਇੱਕ ਦੋ ਗਾਵਾਂ ਤੋਂ, ਹੌਲੀ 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 ਵੱਧਦਾ ਵੱਧਦਾ ਆਇਆ। ਅਸੀਂ ਆਹ ਵੀ ਹੁਣ ਟੈਂਪਰੇਰੀ ਕਰਿਆ ਸੀ ਕਿਉਂਕਿ ਬੱਸੀਆਂ ਬੁੱਸੀਆਂ ਛੱਡਣ ਨੂੰ ਇੱਥੇ ਵੀ ਛੱਡ ਦਿੰਦੇ। ਹੁਣ ਜਿਹੜੇ ਆਹ ਅਸੀਂ ਮਿੱਟੀ ਮੁੱਟੀ ਪਵਾਈ ਸੀ ਇੱਧਰ ਆਹ ਉਰੇ ਸਾਰੇ ਕਿਤੇ। ਹੁਣ ਅਸੀਂ ਆਹ ਕਵਰ ਫਰਵਰੀ ਤੋਂ ਬਾਅਦ ਔਰ ਇਹ ਕੰਮ ਸਟਾਰਟ ਕਰਨਾ, ਤੁਹਾਨੂੰ ਦਿਖਾਵਾਂਗੇ। ਫੇਰ ਆਪਣੇ ਗਾਵਾਂ ਖੁੱਲੀਆਂ ਵੀ ਰਹਿਣਗੀਆਂ, ਕੱਖ ਕੰਡਾ ਵੀ ਇੱਧਰ ਆਊਗਾ, ਸਾਰਾ ਕੁਛ ਹੁਣ ਇੱਕ ਥਾਵੇਂ ਕਰ ਲਾਂਗੇ। ਹੌਲੀ ਹੌਲੀ ਬਾਬੇ ਦੀ ਕਿਰਪਾ ਰਹੀ, ਐਨ ਸੈਟ ਤਾਮ ਜਾਮ। ਤਾਂ ਇਹ ਆ ਵੀ ਜਿਵੇਂ ਵੱਡੇ ਫਾਰਮਰ ਹੁੰਦੇ ਨੇ ਵੀ ਬੰਦਿਆਂ ਦੀ ਆਉਣ ਵਾਲਾ ਟਾਈਮ ਇੱਦਾਂ ਦਾ ਆ ਰਿਹਾ ਵੀ ਲੇਬਰ ਦੀ ਦਿੱਕਤ ਆਊਗੀ। ਸਭ ਤੋਂ ਵੱਡਾ dairy farm 'ਚ ਇਹੀ ਮੁੱਦਾ, ਇਹ 'ਤੇ ਖੁੱਲ੍ਹ ਕੇ ਗੱਲ ਕਰਾਂਗੇ। ਇਹ ਉਹ ਅਸੀਂ ਹਾਈ ਟੈਕ ਬਣਾਉਣਾ, ਇਹ ਤੁਹਾਨੂੰ ਫੇਰ ਅਗਲੀ ਵੀਡੀਓ 'ਚ ਦੱਸਾਂਗੇ ਵੀ ਕਿੱਦਾਂ ਕਿੱਦਾਂ ਬਣਾਉਣਾ, ਅਸੀਂ ਕੀ ਕਰਨਾ, ਠੀਕ ਹੈ।
ਹਾਂ,
ਤੇ ਇਸ ਲਈ ਹੁਣ ਹੋਰ ਕੀ ਗੱਲ ਜਾਣਕਾਰੀ, ਹੋਰ ਗੱਲ ਜਾਣਕਾਰੀ ਦਾ ਕੀ ਦੇਣਾ, ਇਸ ਤਾਂ ਬਸ ਮੋਟੇ ਮੋਟੇ ਗੱਲ ਗੱਲਾਂ ਬਾਤਾਂ ਹੀ ਨੇ।
ਗੱਲਾਂ ਬਾਤਾਂ ਨੇ, ਜਾਣਕਾਰੀ ਨੂੰ ਅਸੀਂ ਐਡੇ ਵੱਡੇ ਤਾਂ ਹੈ ਨਹੀਂ।
ਹਾਂ,
ਉਹ ਮੇਰੀਆਂ ਪਾਥੀਆਂ ਉਹ ਲੀਟੀਆਂ ਪਈਆਂ ਨੇ ਮੇਰੇ ਪਾਥੀਆਂ,
ਪਾਥੀਆਂ ਦਿਖਾਈ ਵੀਰੇ। ਨਹੀਂ ਭਾਈ, ਪਾਥੀਆਂ ਪੱਥੀਆਂ ਸੀ ਤੇ ਉਹ ਪਾਥੀਆਂ ਹੁਣ ਇਹਦੀਆਂ ਲਿਟੀਆਂ ਪਈਆਂ ਨੇ, ਮੁੜ ਕੇ ਚੱਕਣ ਵੀ ਨਹੀਂ ਆਏ।
ਉਧਰ ਦੀ ਮੇਰੇ ਬਾਹਾਂ ਦੁਖ ਰਹੀਆਂ
ਉਦੋਂ ਦੀ ਦਵਾਈ ਇੰਨੀ ਖਾ ਲਈ ਨੇ। ਆਹ ਪਾਥੀਆਂ ਸੀ ਇਹਦੀਆਂ ਪੱਥੀਆਂ ਵੀ ਹਨਾ।
ਆ। ਨਹੀਂ, ਆ ਦੇਖੋ ਕਿਸੇ ਪਾਸੇ ਪਾਥੀ ਲੱਗਦੀ।
ਆਹ ਤਾਂ ਜਿਹੜੀ ਮੰਮੀ ਦੇ ਪੱਥੀਆਂ ਨੇ ਉਹ ਦੇਖ ਵਧੀਆ ਨੇ, ਠੀਕ ਆ। ਆਹ ਕੁਲਵਿੰਦਰ ਵਾਲੀਆਂ ਪਾਥੀਆਂ ਨੇ ਆ। ਚਲੋ ਹੋਰ ਕੋਈ ਗੱਲਬਾਤ ਭਾਈ? ਪਾਥੀ
ਐਦੂ ਦਾ ਮੈਂ ਚਾਰ ਸੌ ਰੁਪਇਆ ਕਿਸੇ ਨੂੰ ਦੇ ਕੇ ਪਤਾ ਲਾਂਦੀ,
ਦਵਾਈ ਕਿੰਨੇ ਖਾ ਗਈ?
ਦਵਾਈ ਤਾਂ ਪਤਾ ਨਹੀਂ ਕਿੰਨੇ ਦੀ ਖਾਈ।
ਨਾਲੇ ਕਹੀਂ ਬਾਹਾਂ ਦੁਖਦੀਆਂ ਨੇ, ਬਾਹਾਂ ਦੁਖਦੀਆਂ ਨੇ।
ਚਲੋ ਆ ਜਾਓ ਹੁਣ। ਹਨਾ, ਆਪਾਂ ਨੂੰ ਬਹੁਤ ਪੋਜ਼ਿਟਿਵ ਵਧੀਆ ਵਧੀਆ ਕਮੈਂਟ ਕਰਦੇ ਨੇ ਸਾਰੇ ਜਾਣੇ ਹਨਾ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹਨਾ, ਕਿਉਂਕਿ ਸਾਨੂੰ ਵੀ ਹਾਂ ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਇਹਦੇ ਨਾਲ ਸਾਨੂੰ ਵੀ ਵਧੀਆ ਲੱਗਦਾ ਹਨਾ।
ਚੱਲੀਏ। ਹਾਂ, ਐਪਰੀਸ਼ੀਏਟ ਕਰਦੀ ਵੀਰੇ ਤੁਸੀਂ ਹਨਾ,
ਕੰਮ ਤਾਂ ਚਲੋ ਕਰਦੇ ਹੀ ਆ, ਨਾਲ ਨਾਲ ਫਿਰ YouTube ਦਾ ਕੰਮ ਕਰਨ ਨੂੰ ਵੀ ਜੀਅ ਕਰਦਾ ਹਨਾ, ਕਿਉਂਕਿ ਇੰਨੇ ਬਿਜੀ ਸਕੈਜੂਅਲ ਤੋਂ ਅਸੀਂ ਟਾਈਮ ਕੱਢਦੇ ਹਾਂ ਵੀਡੀਓ ਬਣਾਉਣ ਲਈ। ਤੇ
ਤੇ ਤੁਸੀਂ ਵੀ ਵੀਰੇ ਟਾਈਮ ਦਿੰਦੇ ਹੋ, ਸਭ ਤੋਂ ਵੱਡੀ ਗੱਲ ਇਹ ਹੈ, ਤਾਂ ਅਸੀਂ ਵੀਡੀਓ ਬਣਾਉਂਦੇ ਹੋ ਹਨਾ।
ਹਾਂ ਵੀ ਤੁਸੀਂ ਸਾਨੂੰ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ ਚਲੋ ਕਰਦੇ ਹਾਂ ਹੁਣ ਵੀਡੀਓ the and.
Video ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਤਾਂ ਕਿ ਫਿਰ ਸਾਨੂੰ ਵਧੀਆ ਜਿਹਾ ਲੱਗਦਾ ਕਮੈਂਟ ਪੜ੍ਹ ਪੜ੍ਹ ਕੇ।